ਟਰਾਲੀ ਦੇ ਵਿੱਚ ਬੈਠ ਕੇ ਲੱਗ ਰਿਹਾ ਪਹਿਲਵਾਨੀ ਰਗੜਾ ਅਤੇ ਡੰਡ ਬੈਠਕਾਂ ਲਾ ਰਹੇ ਨੌਜਵਾਨ। ਇਹ ਤਸਵੀਰ ਕਿਸੇ ਅਖਾੜੇ ਦੀ ਨਹੀਂ, ਸਗੋਂ Khanauri Border ਦੀ ਹੈ। ਕੁੰਡੇ ਦੇ ਵਿੱਚ ਘੋਟਣੇ ਨਾਲ ਬਦਾਮਾਂ ਨੂੰ ਰਗੜ ਰਹੇ ਇਸ ਅੰਦੋਲਨਕਾਰੀ ਕਿਸਾਨ ਦਾ ਨਾਮ ਸੁਖੀ ਚੀਮਾ ਹੈ, ਜੋ ਚੀਮਾ ਦੇ ਵਿੱਚ ਆਪਣਾ ਅਖਾੜਾ ਵੀ ਚਲਾਉਂਦਾ ਹੈ ਅਤੇ ਪਹਿਲਵਾਨੀ ਕਰਦਾ ਹੈ। ਪਰ ਜਦੋਂ ਹੁਣ ਕਿਸਾਨ ਆਪਣੀਆਂ ਮੰਗਾਂ ਲਈ ਅੰਦੋਲਨ ਕਰ ਰਹੇ ਨੇ, ਅਜਿਹੇ ਦੇ ਵਿੱਚ ਇਸ 20 ਸਾਲ ਦੇ ਗੱਭਰੂ ਨੇ ਵੀ ਆਪਣੀ ਜ਼ਿੰਮੇਵਾਰੀ ਸਮਝਦਿਆਂ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕਰਨ ਦਾ ਫੈਸਲਾ ਕੀਤਾ ਹੈ। ਵੱਡੀ ਗੱਲ ਇਹ ਹੈ ਕਿ ਇਸ ਨੌਜਵਾਨ ਨੇ ਇੱਥੇ ਵੀ ਆਪਣੀ ਖੁਰਾਕ ਅਤੇ ਫਿਟਨੈਸ ਦਾ ਪੂਰਾ ਧਿਆਨ ਰੱਖਿਆ ਹੋਇਆ ਹੈ। ਪਹਿਲਵਾਨ ਸੁਖੀ ਇਸ ਨੂੰ ਧਰਨਾ ਕਹਿਣ ਦੀ ਬਜਾਏ ਕੁਸ਼ਤੀ ਕਹਿੰਦਾ ਹੈ, ਜਿਹੜੀ ਸੈਂਟਰ ਨਾਲ ਚੱਲ ਰਹੀ ਹੈ, ਜਿਸ ਨੂੰ ਜਿੱਤਣ ਦਾ ਦਮ ਵੀ ਭਰਿਆ ਜਾ ਰਿਹਾ ਹੈ।
ਹਾਂਜੀ ਭਾਜੀ, ਤੁਹਾਡਾ ਨਾਮ ਜੀ?
ਸੁੱਖੀ ਚੀਮਾ ਪਹਿਲਵਾਨ ਹੈ ਜੀ ਮੇਰਾ ਨਾਮ।
ਅੱਛਾ, ਪਹਿਲਵਾਨੀ ਕਰਦੇ ਹੋ ਜੀ?
ਹਾਂਜੀ।
ਕਿੱਥੋਂ ਆਏ ਭਾਜੀ?
ਮੈਂ ਵੈਸੇ ਤਾਂ ਲੋਕਲ ਤੋਂ, ਇੱਥੇ ਖਨੌਰੀ ਤੋਂ ਹੀ।
ਜੀ
ਮੇਰਾ ਅਖਾੜਾ ਚੀਮਾ ਆ, ਸੁਨਾਮ ਕੋਲ ਚੀਮਾ ਸਾਹਿਬ, ਉੱਥੋਂ ਹਾਂ ਜੀ।
ਜੀ। ਕਿਸ ਤਰ੍ਹਾਂ ਦੇਖਦੇ ਹੋ, ਇੱਥੇ ਆਏ ਹੋ ਅੰਦੋਲਨ 'ਚ ਸ਼ਾਮਲ ਹੋਣ ਲਈ ਤੇ Bhalwani ਰਗੜਾ ਲਾ ਰਹੇ ਹੋ?
ਹਾਂਜੀ। ਮਤਲਬ ਕਿ ਸਾਨੂੰ ਤਾਂ ਹੋ ਗਿਆ ਹਫ਼ਤਾ ਹੋ ਗਿਆ ਜੀ। ਅਸੀਂ ਸੁਬਾਹ ਸ਼ਾਮ ਆਪਦੀ ਮਿਹਨਤ ਵੀ ਲਾਉਂਦੇ ਹਾਂ, ਇੱਥੇ ਸੰਘਰਸ਼ 'ਚ ਵੀ ਡਟੇ ਹੋਏ ਹਾਂ ਕਿਸਾਨਾਂ ਦੇ ਨਾਲ, ਲੰਗਰ ਦੀ ਸੇਵਾ, ਬਾਕੀ ਅੱਗੇ ਬਾਰਡਰ ਤੇ ਜਦੋਂ ਵੀ ਸਾਡੇ ਆਗੂਆਂ ਦਾ ਹੁਕਮ ਹੋਊਗਾ ਅੱਗੇ ਜਾਵਾਂਗੇ, ਬਾਰਡਰ ਤੋੜਾਂਗੇ, ਦਿੱਲੀ ਕੂਚ ਕਰਾਂਗੇ ਜੀ।
ਠੀਕ ਹੈ। ਇਹ ਪਹਿਲਵਾਨੀ ਰਗੜੇ ਵਿੱਚ ਕੀ ਕੁਝ ਮਿਲਾਇਆ ਤੁਸੀਂ?
ਇਹਦੇ ਵਿੱਚ ਜੀ ਠੰਡੀਆਂ ਚੀਜ਼ਾਂ ਪਾਈ ਜਾਂਦੀਆਂ ਵੈਸੇ ਤਾਂ, ਤੇ ਤਾਕਤ ਵਾਲੀਆਂ ਚੀਜ਼ਾਂ ਜਿਵੇਂ ਕਿ ਬਦਾਮ, ਖਸਖਸ, ਮਗਜ, ਆਪਣੀ ਬਾਈ ਲਈ ਕਾਲੀਆਂ ਮਿਰਚਾਂ, ਇਲਾਇਚੀਆਂ, ਇੱਦਾਂ ਹੀ ਚੀਜ਼ਾਂ ਪਾਈ ਜਾਂਦੀਆਂ ਨੇ ਇਹ 'ਚ।
ਠੀਕ ਹੈ। ਤੇ ਹੁਣ
ਕਿੰਨੇ ਸਮੇਂ ਦੇ ਵਿੱਚ ਇਹ ਤਿਆਰ ਹੋ ਜਾਂਦਾ ਹੈ?
ਇਹਨੂੰ ਘੱਟੋ ਘੱਟ 2 ਜਾਂ 2.5 ਘੰਟੇ ਲੱਗਦੇ ਜੀ ਵਧੀਆ ਰਗੜਾ ਤਿਆਰ ਕਰਨ ਲਈ। ਤੇ ਜਿੰਨਾ ਇਹ ਰਗੜਾ ਇਹ 'ਚ ਜ਼ੋਰ ਲੱਗਦਾ ਜੀ, 2-2.5 ਘੰਟੇ ਲਗਾਤਾਰ ਰਗੜਨਾ ਪੈਂਦਾ ਜੀ।
ਫਿਰ ਤਾਂ ਬਹੁਤ ਜ਼ੋਰ ਲੱਗਦਾ ਉਸ 'ਚ। ਹਾਂ
ਮਤਲਬ ਕਿ ਇੱਕ ਤਰ੍ਹਾਂ ਦੀ ਆਪਣੇ ਹੱਥਾਂ ਦੀ ਪ੍ਰੈਕਟਿਸ ਵੀ ਹੁੰਦੀ ਹੈ ਜੀ। ਸੀਜ਼ਨ ਇਹ ਵੀ ਸਾਡੀ ਇੱਕ ਕੁਸ਼ਤੀ ਹੋਇਆ ਜੀ, ਸਾਡੀ ਸੈਂਟਰ ਨਾਲ ਕੁਸ਼ਤੀ ਚੱਲ ਰਹੀ ਆ।
ਜੀ।
ਪਿਛਲੀ ਵਾਰ ਇਹ ਕੁਸ਼ਤੀ ਹੋਇਆ ਸਾਡੀ, ਸਾਡੇ ਪਹਿਲਵਾਨਾਂ ਲਈ ਤਾਂ ਇਹ ਵੀ ਕੁਸ਼ਤੀ ਹੋਇਆ ਸਾਡੀ, ਕਿਉਂਕਿ ਪਹਿਲਵਾਨ ਇੱਕ ਲੜਦਾ, ਉਹਦੀ ਲੜਾਈ ਉਹਦੇ ਲਈ ਕੁਸ਼ਤੀ ਆ, ਸਾਡੇ ਲਈ ਇਹ ਲੜਾਈ ਆ।
ਇਹ ਧਰਨਾ ਨਹੀਂ, ਇਹ ਕੁਸ਼ਤੀ ਹੈ ਠੀਕ ਹੈ।
ਹਾਂਜੀ, ਦੇਖੋ ਜੀ, ਮੇਰੀ ਉਮਰ ਹਜੇ 20 ਸਾਲ ਹੀ ਆ ਤੇ ਮੈਨੂੰ 9 ਸਾਲ ਹੋ ਗਏ ਪਹਿਲਵਾਨੀ ਕਰਦੇ ਨੂੰ। ਮੇਰੇ ਘਰਦਿਆਂ ਨੇ ਬਚਪਨ ਤੋਂ ਹੀ ਮੈਨੂੰ ਪਹਿਲਵਾਨੀ 'ਚ ਪਾਇਆ। ਮੇਰੇ ਨਾਲ ਦੇ ਮੈਂ Punjab 'ਚ ਬਹੁਤ ਦੇਖਿਆ ਪਹਿਲਵਾਨੀ ਕਰਦੇ ਆ, ਕੋਈ ਛੱਡਦੇ ਆ, ਕਰਦੇ ਛੱਡਦੇ, ਸਭ ਕਰਦੇ ਹੀ ਇਹ। ਇਹ ਤਾਂ ਕਹਿਣ ਦੀਆਂ ਗੱਲਾਂ ਨੇ ਕਿ ਨਸ਼ੇ 'ਚ ਲੱਗ ਗਏ ਜਾਂ ਕੁਛ ਹੋਰ, ਸਭ ਕਰਦੇ ਹੀ ਆ।
ਅੰਤ ਵਿੱਚ ਕੋਈ?